ਨਾਨਕ 'ਚ ਗੋਲੀ ਚੱਲੀ, ਕੌਣ ਇਹ ਸ਼ਖਸ, ਕੀ ਹੋਇਆ ਜੀ?
ਇਹ ਜੀ ਡੇਰਾ ਬਾਬਾ ਨਾਨਕ ਤੋਂ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਥੇ ਰਣਦੀਪ ਸਿੰਘ ਬੇਦੀ ਨਾਂ ਦੇ ਵਿਅਕਤੀ ਨੇ, ਉਹਨਾਂ ਦੇ ਉੱਤੇ ਫਾਇਰਿੰਗ ਹੋਈ ਹੈ ਤੇ ਅਨਫੋਰਚੂਨੇਟਲੀ ਸਾਨੂੰ ਪਤਾ ਲੱਗਿਆ ਕਿ ਉਹਨਾਂ ਦੀ ਡੈਥ ਹੋ ਗਈ ਹੈ ਤੇ ਸਾਡੇ ਟੀਮਾਂ ਜਿਹੜੀਆਂ ਹੈਗੀਆਂ ਉਹ ਐਕਟਿਵਲੀ ਲੱਗ ਗਈਆਂ ਹੈਗੀਆਂ ਟ੍ਰੇਸ ਕਰਨ ਦੇ ਵਿੱਚ। ਡੀਐਸਪੀ ਸਾਹਿਬਾਨ, ਐਸਪੀ ਸਾਹਿਬਾਨ ਤੇ ਮੈਂ ਆਪ ਵੀ ਅਸੀਂ ਮੌਕੇ ਤੇ ਆ ਗਏ ਹੈਗੇ ਹਾਂ ਤੇ ਸਾਰਾ ਦੇਖ ਲਿਆ ਤੇ ਇਹਦੇ ਵਿੱਚ ਇੰਟੈਂਸ਼ਨ ਹਜੇ ਤੱਕ ਸਾਨੂੰ ਕਲੀਅਰ ਨਹੀਂ ਹੈਗੀ ਤੇ ਉਹ ਅਸੀਂ ਇਹਨੂੰ ਜਲਦੀ ਟ੍ਰੇਸ ਕਰ ਲਾਂਗੇ ਤੇ ਜਿਹੜੇ ਦੋਸ਼ੀ ਆ ਉਸ ਸਲਾਖਾਂ ਦੇ ਪਿੱਛੇ ਹੋਣਗੇ।
2024 ਚ ਵੀ ਇੱਥੇ ਹਮਲਾ ਹੋਇਆ ਸੀ?
ਹਾਂਜੀ, ਮੈਨੂੰ ਮੌਕੇ ਤੋਂ ਹੀ ਪਤਾ ਲੱਗਿਆ ਕਿ 2024 ਦੇ ਵਿੱਚ ਵੀ ਇੱਕ ਐਫਆਈਆਰ ਰਜਿਸਟਰਡ ਹੈਗੀ ਆ, ਅਸੀਂ ਉਹਨੂੰ ਵੀ ਵੈਰੀਫਾਈ ਕਰ ਰਹੇ ਹਾਂ ਕਿ ਉਹਦੇ ਨਾਲ ਰਿਲੇਟਡ ਹੈਗਾ ਇਨਸੀਡੈਂਟ ਕਿ ਨਹੀਂ।
ਇਹ ਥ੍ਰੈਟ ਕਾਲ ਸੀ ਕੋਈ?
ਇਹਦੇ ਜੀ ਇਹਨੂੰ ਰੀਸੈਂਟ ਥ੍ਰੈਟ ਕਾਲ ਦੀ ਕੋਈ ਵੀ ਪੁਲਿਸ ਕੋਲ ਇਨਫੋਰਮੇਸ਼ਨ ਨਹੀਂ ਸੀ, ਬਟ ਹੁਣ ਅਸੀਂ ਵੈਰੀਫਾਈ ਕਰਾਂਗੇ ਕਿ ਇਹਨੂੰ ਕੋਈ ਕਾਲ ਤਾਂ ਨਹੀਂ ਆਈ ਇਸ ਤਰ੍ਹਾਂ ਦੀ।
ਅਕਤੂਬਰ ਮਹੀਨੇ 'ਚ ਜਦੋਂ ਇਹਨੂੰ ਸਿਕਿਉਰਿਟੀ ਵੀ ਦਿੱਤੀ ਗਈ ਸੀ?
ਇਹ ਜੀ ਮੈਨੂੰ ਪਤਾ ਲੱਗਿਆ ਕਿ ਪਹਿਲਾਂ ਇਹਦੇ ਕੋਲ ਸਿਕਿਉਰਿਟੀ ਸੀਗੀ, ਹਾਂਜੀ, ਉਹ ਵੀ ਅਸੀਂ ਸਾਰਾ ਵੈਰੀਫਾਈ ਕਰਾਂਗੇ।
ਇਹਨੂੰ ਵਾਪਸ ਕਰਤੀ ਸੀ ਲਿਆ ਕੇ?
ਨਹੀਂ, ਦੇਖੋ ਜੀ, ਅਸੀਂ ਇਦਾਂ ਮੈਂ ਤੁਹਾਨੂੰ ਹੁਣੀ ਸਾਨੂੰ ਪਤਾ ਲੱਗਿਆ ਹੈਗਾ, ਮੈਂ ਨਹੀਂ ਕਹਿ ਸਕਦਾ, ਬਟ ਜਦੋਂ ਸਾਰੀ ਚੀਜ਼ ਵੈਰੀਫਾਈ ਹੋ ਜਾਏਗੀ ਫੇਰ ਹੀ ਅਸੀਂ ਕੋਈ ਸਟੇਟਮੈਂਟ ਦੇ ਇਹਦੇ ਕੋਲ ਵੈਪਨ, ਹਾਂਜੀ, ਮੈਨੂੰ ਹੁਣੀ ਪਤਾ ਲੱਗਿਆ ਕਿ ਲਾਇਸੈਂਸ ਵੈਪਨ ਵੀ ਇਹਦੇ ਕੋਲ ਹੈਗਾ।
ਲਾਇਸੈਂਸ ਵੈਪਨ ਵੀ ਇਹਦੇ ਕੋਲ ਸੀ? ਸਰ, ਕੀ ਲੱਗਦਾ ਕਿ ਜਿਸ ਤਰੀਕੇ ਨਾਲ ਦਿਨ ਦਿਹਾੜੇ ਇਹ ਕਤਲ ਹੋ ਗਿਆ, ਕਦੋਂ ਕੁ ਦੋਸ਼ੀ ਫੜੇ ਜਾਣਗੇ ਜਾਂ ਕੀ ਫਸਟ ਇਨਫੋਰਮੇਸ਼ਨ 'ਚ ਕੀ ਨਜ਼ਰ ਆਉਂਦਾ ਵੀ ਕਿਉਂ ਹੋਇਆ ਹੋਵੇਗਾ?
ਦੇਖੋ ਜੀ, ਮੈਂ ਅਜੇ ਤੱਕ ਜਦੋਂ ਤੱਕ ਸਾਨੂੰ ਕਲੀਅਰ ਨਹੀਂ ਹੈਗਾ ਕੁਝ ਇੰਟੈਂਸ਼ਨ ਕੀ ਸੀ, ਅਸੀਂ ਕੁਝ ਨਹੀਂ ਕਹਿ ਸਕਦੇ, ਬਟ ਅਸੀਂ ਇਹ ਤੁਹਾਨੂੰ ਜ਼ਰੂਰ ਅਸ਼ੋਰ ਕਰਦੇ ਹਾਂ ਕਿ ਅਸੀਂ ਜਲਦੀ ਹੀ ਦੋਸ਼ੀਆਂ ਨੂੰ ਜਿਹੜਾ ਹੈਗਾ ਫੜ ਲਾਂਗੇ। ਸਾਡੀਆਂ ਸਾਰੀਆਂ ਟੀਮਾਂ ਜਿਹੜੀਆਂ ਹੈਗੀਆਂ ਉਹ ਐਕਟਿਵਲੀ ਲੱਗ ਗਈਆਂ, ਅਸੀਂ ਸੀਸੀਟੀਵੀ ਤੇ ਆਲਰੇਡੀ ਕੰਮ ਕਰਨਾ ਸ਼ੁਰੂ ਕਰਤਾ ਹੈ, ਜਿਹੜੀ ਹਿਊਮਨ ਇੰਟ ਹੈ ਸਾਨੂੰ ਉਹ ਵੀ ਕੁਝ ਕੁਝ ਆ ਰਹੀ ਹੈ ਤੇ ਅਸੀਂ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਾਂਗੇ।
Thank you.